ਭਗਤ ਫ਼ਰੀਦ ਸਾਹਿਬ ਜੀ ਜਿਨ੍ਹਾਂ ਦਾ ਨਗਰ ਖੋਤਵਾਲ, ਕਈਆਂ ਨੇ ਜਿਵੇਂ ਮਹਾਨ ਕੋਸ਼ ਦੇ ਵਿੱਚ ਆਪਾਂ ਪੜ੍ਹਦੇ ਹਾਂ, ਉੱਥੇ ਕੋਠੀਵਾਲ ਨਗਰ ਲਿਖਿਆ ਹੋਇਆ ਆ। ਜ਼ਿਲ੍ਹਾ ਮੁਲਤਾਨ, ਰਮਜ਼ਾਨ ਦਾ ਮਹੀਨਾ ਪੰਜ ਸੌ ਬਿਆਸੀ ਹਿਜਰੀ ਦੇ ਵਿੱਚ ਪਿਤਾ ਸ਼ੇਖ ਜਮਾਲਦੀਨ ਸੁਲੇਮਾਨ ਦੇ ਘਰ ਦੇ ਵਿੱਚ ਮਾਤਾ ਮਰੀਅਮ ਦੀ ਕੁੱਖ ਨੂੰ ਭਾਗ ਲਾਉਂਦਿਆਂ ਹੋਇਆ ਭਗਤ ਫ਼ਰੀਦ ਸਾਹਿਬ ਜੀਆਂ ਦਾ ਜਨਮ ਹੋਇਆ ਹੈ। ਔਰ ਜਦੋਂ ਇਹ ਜਵਾਨ ਹੋਏ, ਇਹਨਾਂ ਦਾ ਵਿਆਹ ਨਿਕਾਹ ਬੀਬੀ ਹਜੀਰਾ ਦੇ ਨਾਲ ਹੋਇਆ, ਜੋ ਦਿੱਲੀ ਦੇ ਬਾਦਸ਼ਾਹ ਗਿਆਸਦੀਨ ਬਲਬਨ ਦੀ ਧੀ ਸੀ। ਔਰ ਤਿੰਨ ਹੋਰ ਵੀ ਬੀਬੀਆਂ ਦੇ ਨਾਲ ਭਗਤ ਫ਼ਰੀਦ ਜੀਆਂ ਦਾ ਵਿਆਹ ਹੋਇਆ ਸੀ। ਇਹਨਾਂ ਦੇ ਘਰ ਵਿੱਚ ਛੇ ਪੁੱਤਰ ਤੇ ਤਿੰਨ ਧੀਆਂ ਸਨ। ਵੱਡਾ ਪੁੱਤਰ ਅਬਦੁੱਲਾ, ਦੂਸਰਾ ਬਦਰਦੀਨ ਸੁਲੇਮਾਨ, ਤੀਸਰਾ ਬਹਾਵਦੀਨ, ਚੌਥਾ ਯਕੂਬ, ਪੰਜਵਾਂ ਨਿਜ਼ਾਮਦੀਨ ਤੇ ਛੇਵਾਂ ਨਸਰੁੱਲਾ। ਭਗਤ ਫ਼ਰੀਦ ਸਾਹਿਬ ਜੀ ਖਵਾਜਾ ਕੁਤਬਦੀਨ ਬਖਤਿਆਰ ਕਾਕੀ ਦੇ ਸ਼ਾਗਿਰਦ ਸਨ। ਤੋ ਸਾਧ ਸੰਗਤ ਜੀਓ, ਜਿਨ੍ਹਾਂ ਦੀ ਅੰਮ੍ਰਿਤ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਦਰਜ ਕੀਤੀ ਹੈ, ਚਾਰ ਸ਼ਬਦ ਇੱਕ ਸੌ ਤੀਹ ਸ਼ਲੋਕ। ਤੋਂ ਹੁਣ।